ਕੰਗਨਾ ਰਣੌਤ ਦੀ ਫਿਲਮ ਤੇ ਅਸੀਂ ਪਹਿਲਾਂ ਹੀ ਕਹਿ ਰਹੇ ਕਿ ਪਾਬੰਦੀ ਲੱਗਣੀ ਚਾਹੀਦੀ ਹੈ।
ਪੰਜਾਬ 'ਚ ਬੈਨ ਹੋਏਗੀ?
ਪੰਜਾਬ 'ਚ ਵੀ ਜੇ ਮਤਲਬ ਬੈਨ ਕਿਉਂ ਨਹੀਂ ਹੋਊਗੀ? ਕੰਗਨਾ ਰਣੌਤ ਜਿਹੜੀ ਆ, ਜੇ ਗਲਤ ਸਾਡੇ ਸਿੱਖਾਂ ਦੇ ਖਿਲਾਫ ਜੇ ਕੋਈ ਕਮੈਂਟ ਕਰਦੀ ਆ, ਉਹਨੂੰ ਕਿੱਦਾਂ ਇਜਾਜ਼ਤ ਦਿਆਂਗੇ? ਸਮਝਦੇ ਕਿ ਨਹੀਂ ਗੱਲ? ਪਰ ਮੈਂ ਤਾਂ ਮਤਲਬ ਇਹ ਗੱਲ ਕਹੂੰਗਾ ਕਿ ਬੀਜੇਪੀ ਨੂੰ, ਉਹ ਇਸ ਵੇਲੇ ਲੋਕ ਸਭਾ ਦੇ ਵਿੱਚ ਬੀਜੇਪੀ ਦੀ ਇੱਕ ਨਾਮਜ਼ਦ ਮੈਂਬਰ ਹੈ ਔਰ ਬੀਜੇਪੀ ਨੂੰ ਉਹਨੂੰ ਪਾਰਟੀ ਚੋਂ ਕੱਢਣਾ ਚਾਹੀਦਾ, ਉਹਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਹੈ। ਔਰ ਮੈਨੂੰ ਤਾਂ ਕਈ ਵਾਰ ਐਂ ਲੱਗਦਾ ਹੁੰਦਾ ਕਿ ਉਹਦਾ ਦਿਮਾਗੀ ਇਲਾਜ ਵੀ ਕਰਾਉਣ ਵਾਲੀ ਗੱਲ ਆ ਗਈ, ਉਹਨੂੰ ਨਾ ਕੋਈ ਪਤਾ ਨਾ ਥਹੁ, ਪਤਾ ਨਹੀਂ ਕੀ ਬੋਲ ਦਿੰਦੀ ਯਾਰ ਉਹ, ਔਰ ਇੰਨਾ ਗਲਤ ਬੋਲਦੀ ਆ, ਤਣਾਅ ਪੈਦਾ ਕਰ ਰਹੀ ਆ। ਔਰ ਬੀਜੇਪੀ ਨੂੰ ਮਤਲਬ ਜਿਹੜਾ ਕੰਗਨਾ ਰਣੌਤ ਤੋਂ ਆਪਣੀ ਪਾਰਟੀ ਚੋਂ ਕੱਢਣਾ ਚਾਹੀਦਾ ਤੇ ਉਹਦੇ ਖਿਲਾਫ ਸਖਤ ਐਕਸ਼ਨ ਲੈਣਾ ਚਾਹੀਦਾ, ਜਿਹੜਾ ਉਹਨੇ ਘੱਟ ਗਿਣਤੀਆਂ ਦੇ ਖਿਲਾਫ ਔਰ ਖਾਸ ਤੌਰ ਤੇ ਜਿਹੜਾ ਉਹਨੇ ਕਿਸਾਨ ਅੰਦੋਲਨ ਦੇ ਬਾਰੇ ਕਮੈਂਟ ਕੀਤੇ ਆ, ਉਹ ਬੇਹੱਦ ਨਿੰਦਣਯੋਗ ਹੈ ਔਰ ਬੀਜੇਪੀ ਨੂੰ ਉਹਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ। ਕੰਗਨਾ ਰਣੌਤ ਦੀ ਫਿਲਮ ਤੇ ਅਸੀਂ ਪਹਿਲਾਂ ਹੀ ਕਹਿ ਰਹੇ ਕਿ ਪਾਬੰਦੀ ਲੱਗਣੀ ਚਾਹੀਦੀ ਹੈ।
ਪੰਜਾਬ 'ਚ ਬੈਨ ਹੋਏਗੀ?
ਪੰਜਾਬ 'ਚ ਵੀ ਜੇ ਮਤਲਬ ਬੈਨ ਕਿਉਂ ਨਹੀਂ ਹੋਊਗੀ? ਕੰਗਨਾ ਰਣੌਤ ਜਿਹੜੀ ਆ, ਜੇ ਗਲਤ ਸਾਡੇ ਸਿੱਖਾਂ ਦੇ ਖਿਲਾਫ ਜੇ ਕੋਈ ਕਮੈਂਟ ਕਰਦੀ ਆ, ਉਹਨੂੰ ਕਿੱਦਾਂ ਇਜਾਜ਼ਤ ਦਿਆਂਗੇ? ਸਮਝਦੇ ਕਿ ਨਹੀਂ ਗੱਲ? ਪਰ ਮੈਂ ਤਾਂ ਮਤਲਬ ਇਹ ਗੱਲ ਕਹੂੰਗਾ ਕਿ ਬੀਜੇਪੀ ਨੂੰ, ਉਹ ਇਸ ਵੇਲੇ ਲੋਕ ਸਭਾ ਦੇ ਵਿੱਚ ਬੀਜੇਪੀ ਦੀ ਇੱਕ ਨਾਮਜ਼ਦ ਮੈਂਬਰ ਹੈ ਔਰ ਬੀਜੇਪੀ ਨੂੰ ਉਹਨੂੰ ਪਾਰਟੀ ਚੋਂ ਕੱਢਣਾ ਚਾਹੀਦਾ, ਉਹਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਹੈ। ਔਰ ਮੈਨੂੰ ਤਾਂ ਕਈ ਵਾਰ ਐਂ ਲੱਗਦਾ ਹੁੰਦਾ ਕਿ ਉਹਦਾ ਦਿਮਾਗੀ ਇਲਾਜ ਵੀ ਕਰਾਉਣ ਵਾਲੀ ਗੱਲ ਆ ਗਈ, ਉਹਨੂੰ ਨਾ ਕੋਈ ਪਤਾ ਨਾ ਥਹੁ, ਪਤਾ ਨਹੀਂ ਕੀ ਬੋਲ ਦਿੰਦੀ ਯਾਰ ਉਹ, ਔਰ ਇੰਨਾ ਗਲਤ ਬੋਲਦੀ ਆ, ਤਣਾਅ ਪੈਦਾ ਕਰ ਰਹੀ ਆ। ਔਰ ਬੀਜੇਪੀ ਨੂੰ ਮਤਲਬ ਜਿਹੜਾ ਕੰਗਨਾ ਰਣੌਤ ਤੋਂ ਆਪਣੀ ਪਾਰਟੀ ਚੋਂ ਕੱਢਣਾ ਚਾਹੀਦਾ ਤੇ ਉਹਦੇ ਖਿਲਾਫ ਸਖਤ ਐਕਸ਼ਨ ਲੈਣਾ ਚਾਹੀਦਾ, ਜਿਹੜਾ ਉਹਨੇ ਘੱਟ ਗਿਣਤੀਆਂ ਦੇ ਖਿਲਾਫ ਔਰ ਖਾਸ ਤੌਰ ਤੇ ਜਿਹੜਾ ਉਹਨੇ ਕਿਸਾਨ ਅੰਦੋਲਨ ਦੇ ਬਾਰੇ ਕਮੈਂਟ ਕੀਤੇ ਆ, ਉਹ ਬੇਹੱਦ ਨਿੰਦਣਯੋਗ ਹੈ ਔਰ ਬੀਜੇਪੀ ਨੂੰ ਉਹਦੇ ਖਿਲਾਫ ਕਾਰਵਾਈ ਕਰਨੀ।